ਬਿਨਾਂ ਸ਼ੱਕ ਤੁਸੀਂ ਆਰਤੀ ਦੇ ਇਹ ਬੋਲ ਜ਼ਰੂਰ ਸੁਣੇ ਹੋਣਗੇ, ਓਮ ਜੈ ਜਗਦੀਸ਼ ਹਰੇ।
ओम जय जगदीश हरे, स्वामी जय जगदीश हरे। भक्त जनों के संकट क्षण में दूर करे, ओम जय जगदीश हरे। जो ध्यावे फल पावे, दुख विनसे मन का। सुख संपत्ति घर आवे, कष्ट मिटे तन का। ओम जय जगदीश हरे।
ਬਿਨਾਂ ਸ਼ੱਕ ਇਸ ਗੱਲ ਦਾ ਵੀ ਯਕੀਨ ਹੈ ਕਿ ਅਠਾਰਾਂ ਸੌ ਸੱਤਰ ਵਿੱਚ ਰਚੀ ਗਈ ਇਸ ਮਹਾਨ ਰਚਨਾ ਦੇ ਕਰਤਾ ਦੇ ਨਾਂ ਬਾਰੇ ਸ਼ਾਇਦ ਹੀ ਤੁਹਾਨੂੰ ਕੁਝ ਪਤਾ ਹੋਵੇ। ਆਓ ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਲੌਰ, ਜਿੱਥੇ ਇਸ ਰਚਨਾ ਦੇ ਰਚਨਾਕਾਰ ਦਾ ਜਨਮ ਤੀਹ ਸਤੰਬਰ ਅਠਾਰਾਂ ਸੌ ਸੈਂਤੀ ਨੂੰ ਹੋਇਆ ਸੀ। ਇਹਨਾਂ ਦਾ ਨਾਂ ਸੀ ਪੰਡਿਤ ਸ਼ਰਧਾ ਰਾਮ ਫਿਲੌਰੀ। ਪਿਤਾ ਜੈ ਦਿਆਲ ਜੀ ਦੇ ਘਰ ਮਾਤਾ ਵਿਸ਼ਨੂੰ ਦੇਵੀ ਜੀ ਦੇ ਕੁੱਖੋਂ ਜਨਮੇ ਸ਼ਰਧਾ ਰਾਮ ਨੇ ਸੱਤ ਸਾਲ ਦੀ ਉਮਰ ਤੱਕ ਪੰਜਾਬੀ ਅਤੇ ਦਸ ਸਾਲ ਦੀ ਉਮਰ ਤੱਕ ਹਿੰਦੀ, ਸੰਸਕ੍ਰਿਤ, ਫਾਰਸੀ ਅਤੇ ਅੰਗਰੇਜ਼ੀ ਦੇ ਨਾਲ-ਨਾਲ ਜੋਤਿਸ਼ ਅਤੇ ਸੰਗੀਤ ਦਾ ਗਿਆਨ ਵੀ ਪ੍ਰਾਪਤ ਕਰ ਲਿਆ ਸੀ। ਬਾਅਦ ਵਿੱਚ ਉਹ ਹਿੰਦੂ ਧਰਮ ਦੇ ਪ੍ਰਚਾਰਕ ਅਤੇ ਜੋਤਸ਼ੀ ਦੇ ਰੂਪ ਵਿੱਚ ਪ੍ਰਸਿੱਧ ਹੋ ਗਏ। ਉਹ ਪ੍ਰਭਾਵਸ਼ਾਲੀ ਕਥਾਵਾਚਕ ਸਨ ਅਤੇ ਸਰੋਤਿਆਂ ਨੂੰ ਮੰਤਰਮੁਗਧ ਕਰ ਦਿੰਦੇ ਸਨ। ਉਹ ਸੁਤੰਤਰਤਾ ਸੈਨਾਨੀ ਵੀ ਸਨ। ਉਹ ਮਹਾਂਭਾਰਤ ਦਾ ਜ਼ਿਕਰ ਕਰਦੇ ਹੋਏ ਅੰਗਰੇਜ਼ਾਂ ਦੇ ਰਾਜ ਦੀਆਂ ਜੜ੍ਹਾਂ ਪੁੱਟਣ ਦੀਆਂ ਗੱਲਾਂ ਕਰਦੇ। ਇਸੇ ਕਾਰਨ ਅੰਗਰੇਜ਼ ਸਰਕਾਰ ਨੇ ਉਹਨਾਂ 'ਤੇ ਸਰਕਾਰ ਵਿਰੁੱਧ ਪ੍ਰਚਾਰ ਕਰਨ ਦਾ ਦੋਸ਼ ਲਾ ਕੇ ਫਿਲੌਰ ਨਿਕਾਲਾ ਦੇ ਦਿੱਤਾ ਸੀ। ਉਹਨਾਂ ਨੇ ਧਰਮ ਪਰਿਵਰਤਨ ਨੂੰ ਰੋਕਣ ਦਾ ਮਹੱਤਵਪੂਰਨ ਕਾਰਜ ਕੀਤਾ। ਪੰਡਿਤ ਜੀ ਦੀ ਪਤਨੀ ਦਾ ਨਾਂ ਬੀਬੀ ਮਹਿਤਾਬ ਕੌਰ ਸੀ। ਪੰਡਿਤ ਜੀ ਨੇ ਫਿਲੌਰ ਅਤੇ ਲਾਹੌਰ ਵਿੱਚ ਗਿਆਨ ਮੰਦਰਾਂ ਦਾ ਨਿਰਮਾਣ ਕਰਵਾਇਆ ਸੀ। ਮਹਿਜ ਤਰਤਾਲੀ ਚੁਤਾਲੀ ਸਾਲ ਦੀ ਛੋਟੀ ਜਿਹੀ ਉਮਰ ਵਿੱਚ ਹੀ ਪੰਡਿਤ ਜੀ ਚੌਵੀ ਜੂਨ ਅਠਾਰਾਂ ਸੌ ਇਕਿਆਸੀ ਨੂੰ ਲਾਹੌਰ ਵਿਖੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਨੇ ਹਿੰਦੀ, ਪੰਜਾਬੀ, ਉਰਦੂ, ਫਾਰਸੀ ਅਤੇ ਸੰਸਕ੍ਰਿਤ ਵਿੱਚ ਕਈ ਪੁਸਤਕਾਂ ਦੀ ਰਚਨਾ ਕੀਤੀ, ਜਿਨ੍ਹਾਂ 'ਚ ਕਈ ਹੁਣ ਅਲੋਪ ਹੋ ਚੁੱਕੀਆਂ ਨੇ। ਜਗਤ ਪ੍ਰਸਿੱਧ ਆਰਤੀ ਤੋਂ ਇਲਾਵਾ ਪੰਜਾਬੀ ਵਿੱਚ ਉਹਨਾਂ ਦੀ ਪੁਸਤਕ ਸਿੱਖਾਂ ਦੇ ਇਤਿਹਾਸ ਦੀ ਵਿਥਿਆ, ਹਿੰਦੀ ਦੇ ਸਭ ਤੋਂ ਪਹਿਲੇ ਨਾਵਲ ਭਾਗਿਆਵਤੀ, ਉਰਦੂ ਵਿੱਚ ਧਰਮ ਕਸੌਟੀ ਅਤੇ ਧਰਮ ਵਿਵਾਦ ਦਾ ਜ਼ਿਕਰ ਕੀਤੇ ਬਗੈਰ ਉਹਨਾਂ ਦੇ ਰਚਨਾ ਸੰਸਾਰ ਦੀ ਗੱਲ ਪੂਰੀ ਨਹੀਂ ਹੋ ਸਕਦੀ। ਜਦੋਂ ਵੀ ਕਦੇ ਫਿਲੌਰ ਜਾਵੋ ਤਾਂ ਜੀਟੀ ਰੋਡ ਦੇ ਨਾਲ ਲੱਗਦੇ ਚੌਕ ਵਿੱਚ ਹੀ ਉਹਨਾਂ ਦੇ ਬੁੱਤ ਦੇ ਦਰਸ਼ਨ ਜ਼ਰੂਰ ਹੋਣਗੇ ਅਤੇ ਤੁਹਾਡੇ ਬੁੱਲ੍ਹਾਂ 'ਤੇ ਆਰਤੀ ਦੇ ਇਹ ਬੋਲ ਆਪਣੇ ਆਪ ਹੀ ਆ ਜਾਣਗੇ, ਓਮ ਜੈ ਜਗਦੀਸ਼ ਹਰੇ।